ਹਲਕਾ ਖਡੂਰ ਸਾਹਿਬ ਦੇ ਇੰਚਾਰਜ ਰਵਿੰਦਰ ਸਿੰਘ ਬ੍ਰਹਮਪੁਰਾ ਦੀ ਅਗਵਾਈ ਹੇਠ ਗੁਰਦੁਆਰਾ ਡੇਰਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਉੱਚ ਪੱਧਰੀ ਕਮੇਟੀ ਵੱਲੋਂ ਹੜ੍ਹ ਪੀੜਤ ਕਿਸਾਨਾਂ ਨਾਲ ਮੀਟਿੰਗ ਕੀਤੀ ਗਈ। ਇਸ ਉੱਚ ਪੱਧਰੀ ਕਮੇਟੀ ਵਿੱਚ ਸਰਦਾਰ ਸਿਕੰਦਰ ਸਿੰਘ ਮਲੂਕਾ, ਜਥੇਦਾਰ ਗੁਲਜ਼ਾਰ ਸਿੰਘ ਰਣੀਕੇ ਅਤੇ ਸਰਦਾਰ ਮਨਪ੍ਰੀਤ ਸਿੰਘ ਬਰਾੜ ਸ਼ਾਮਲ ਹੋਏ। ਹੜ੍ਹ ਪੀੜਤ ਕਿਸਾਨਾਂ ਵੱਖ-ਵੱਖ ਪਿੰਡਾਂ ਗੋਇੰਦਵਾਲ ਸਾਹਿਬ, ਮਿਆਣੀ, ਖੱਖ, ਧੁੰਦਾ, ਮਾਨਕ ਦੇਕੇ, ਜ਼ੋਹਲ ਢਾਏਵਾਲਾ, ਕਲੇਰ ਢਾਏਵਾਲਾ, ਮੁੰਡਾ ਪਿੰਡ, ਭੈਲ ਢਾਏਵਾਲਾ, ਗੁੱਜਰਪੁਰਾ, ਘੜਕਾ, ਚੰਬਾ ਕਲਾਂ, ਚੰਬਾ ਹਵੇਲੀਆਂ, ਤੁੰਨ ਢਾਏਵਾਲਾ, ਕਰਮੂਵਾਲਾ, ਕੰਬੋਹ ਢਾਏਵਾਲਾ ਕਿਸਾਨਾਂ ਨੇ ਆਪਣੇ ਹੋਏ ਨੁਕਸਾਨ ਬਾਰੇ ਉੱਚ ਕਮੇਟੀ ਨੂੰ ਦੱਸਿਆ।
ਕੀ ਕਹਿਣਾ ਚਾਹੋਗੇ?
ਆ ਯਾਰ, ਚੁੱਪ ਕਰ ਜਾਓ, ਗੱਲਾਂ ਨਾ ਆ ਜਾਓ ਆਪੇ ਗੱਲ ਉਰੇ ਨੂੰ ਹੋ ਜਾਓ ਕੋਈ। ਚਲੋ ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਡੀ ਡਿਊਟੀ ਲਗਾਈ ਗਈ ਹੈ ਪਾਰਟੀ ਪ੍ਰਧਾਨ ਵੱਲੋਂ, ਕੀ ਕਹਿਣਾ ਚਾਹੋਗੇ?
ਇੱਕ ਮਿੰਟ, ਹੁਣ ਚੁੱਪ ਕਰ ਜਾਓ। ਪਾਰਟੀ ਪ੍ਰਧਾਨ ਨੇ ਸਾਰੇ ਪੰਜਾਬ 'ਚ ਜਿਹੜੇ ਹੜ੍ਹ ਪੀੜਤ ਇਲਾਕੇ, ਉਹ ਸੀਨੀਅਰ ਬੰਦਿਆਂ ਦੀਆਂ ਡਿਊਟੀਆਂ ਲਾ ਕੇ ਨਾਲ ਸਾਰੇ ਤਿੰਨ ਤਿੰਨ ਚਾਰ ਦੀਆਂ, ਉਹਨਾਂ ਨੇ ਕਿਹਾ ਵੀ ਜਾ ਕੇ ਹਲਕਿਆਂ, ਤਿੰਨ ਹਲਕੇ ਸਾਨੂੰ ਦਿੱਤੇ ਆ ਕਿ ਪਤਾ ਕਰੋ ਜਾ ਕੇ ਹਲਕਿਆਂ ਦੇ ਲੋਕਾਂ ਦੀਆਂ ਫੌਰੀ ਲੋੜਾਂ ਕੀ ਨੇ। ਉਹ ਸਾਰੀਆਂ ਅਸੀਂ ਪਿੰਡਾਂ ਨੂੰ ਅੱਜ ਬੁਲਾ ਕੇ ਇੱਥੇ ਉਹਨਾਂ ਤੋਂ ਲਿਖੀਆਂ ਨੇ, ਸਮਝੀਆਂ ਨੇ ਕਿ ਇਹਨਾਂ ਦੀਆਂ ਕੀ ਕੀ ਲੋੜਾਂ ਨੇ, ਤੁਰਤ ਕੀ ਚਾਹੀਦਾ, 10 ਦਿਨਾਂ ਨੂੰ ਕੀ ਚਾਹੀਦਾ, ਮਹੀਨੇ ਨੂੰ ਕੀ ਚਾਹੀਦਾ। ਉਹ ਸਾਰੀਆਂ ਲੋੜਾਂ ਇਹਨਾਂ ਨੂੰ ਬੁਲਾ ਕੇ ਅਸੀਂ ਸਮਝੀਆਂ ਨੇ ਤੇ ਲਿਖੀਆਂ ਨੇ। ਤੇ ਅਕਾਲੀ ਦਲ ਜਿੰਨੀ ਵੀ ਵੱਧ ਤੋਂ ਵੱਧ ਮਦਦ ਕਰ ਸਕਦਾ ਹੋਇਆ, ਜਿੰਨੀ ਉਹਦੀ ਸ਼ਮਤਾ, ਉਦੋਂ ਜ਼ਿਆਦਾ ਵੱਧ ਕੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਅਕਾਲੀ ਵਰਕਰਾਂ ਦੀਆਂ ਡਿਊਟੀਆਂ ਲਾਈਆਂ, ਜਿਹੜੀਆਂ ਹਰੇ ਚਾਰੇ ਦੀ ਡਿਊਟੀ ਹੈ, ਤੂੜੀ ਦੀ ਡਿਊਟੀ ਹੈ, ਚੰਗਾ ਬੀਜ ਦੀ ਲੋੜ ਹੈ, ਮਸ਼ੀਨਾਂ ਜਿਹੜੀਆਂ ਹੈਗੀਆਂ ਆਪਣੇ ਮੱਛਰ ਵਗੈਰਾ ਤੋਂ ਜਿਹੜੀਆਂ ਕੋਈ ਇਹੋ ਜਿਹੇ ਜੀਅ ਪੈਦਾ ਹੋ ਜਾਂਦੇ ਉਹਨਾਂ ਵਾਸਤੇ, ਉਹ ਸਾਰੀਆਂ ਅਸੀਂ ਖਰੀਦੀਆਂ ਹੋਈਆਂ ਨੇ। ਤੇ ਕਾਫੀ ਵੱਡੇ ਡਾਕਟਰਾਂ ਦੀਆਂ ਟੀਮਾਂ, ਪਸ਼ੂਆਂ ਦੇ ਡਾਕਟਰਾਂ ਦੀਆਂ ਟੀਮਾਂ, ਕਾਫੀ ਵੱਡੇ ਪੈਮਾਨੇ ਤੇ ਪਾਰਟੀ ਨੇ ਪ੍ਰਬੰਧ ਜਿੰਨੇ ਕੁ ਉਹਨਾਂ ਦੀ ਸਮਰੱਥਾ ਸੀਗੀ ਉਹਦੇ ਹਿਸਾਬ ਨਾਲ ਅਸੀਂ ਕੀਤੇ ਆ। ਤੇ ਆਉਣ ਵਾਲੇ ਸਮੇਂ ਤੇ ਅਸੀਂ ਛੇਤੀ ਤੋਂ ਛੇਤੀ, ਜਦੋਂ ਹੁਣ ਪਾਣੀ ਉਤਰ ਗਿਆ, ਇਹ ਸਾਰੇ ਕੰਮ ਅਸੀਂ ਸ਼ੁਰੂ ਕਰ ਦਿਆਂਗੇ।
ਮਤਲਬ ਪੰਜਾਬ ਸਰਕਾਰ ਵੱਲੋਂ ਤੇ ਐਲਾਨ ਕੀਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ? 20,000 ਰੁਪਇਆ ਮੁਆਵਜ਼ੇ ਦੀ ਗੱਲ ਕੀਤੀ ਗਈ ਹੈ।
ਵੇਖੋ, ਮੈਂ ਤਾਂ ਕਹਿੰਦਾ ਉਹੀ ਆਪਾਂ ਮੈਨੂੰ ਵੀ ਜਿੱਦੇ ਮੋਦੀ ਸਾਹਿਬ ਨੇ 1600 ਕਰੋੜ ਰੁਪਈਆ ਕੱਢਿਆ, ਮੈਨੂੰ ਵੀ ਦੁੱਖ ਲੱਗਿਆ ਕਿ ਇਹ ਘੱਟ ਹੈ ਪੈਸੇ, ਪੰਜਾਬ ਦੀ ਤਰਾਸਦੀ ਜ਼ਿਆਦਾ ਹੈ, ਕਿ ਇਹਦਾ ਇਹ ਕੋਈ ਇੱਕ ਕਿਸਮ ਦਾ ਮਖੌਲ ਜਿਹਾ ਕੀਤਾ ਸਾਡੇ ਨਾਲ। ਪਰ ਜਦੋਂ ਹੁਣ ਮੈਂ ਸਾਰੀ ਕੈਲਕੂਲੇਟ ਕੀਤੀ ਵੀ ਇਹਨਾਂ ਨੇ 4 ਲੱਖ ਏਕੜ ਭੇਜਿਆ ਵੀ ਸਾਡਾ ਰਕਬਾ ਖਰਾਬ ਹੋ ਗਿਆ ਸਾਰਾ, ਤੇ ਉਹਦਾ ਤਾਂ ਫਿਰ ਜੇ 20,000 ਨਾਲ ਬਣਦਾ ਹੀ 800 ਕਰੋੜ ਹੈ, ਤੇ 1600 ਕਰੋੜ ਚੋਂ 800 ਫਿਰ ਬਚ ਗਿਆ, 500 ਇਹਨਾਂ ਨੇ ਪਾਉਣਾ ਚੌਥੇ ਹਿੱਸੇ ਦਾ ਵਿੱਚੋਂ, ਤੇ ਫਿਰ ਤਾਂ ਪੈਸੇ ਉਹਨਾਂ ਦੇ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਫਿਰ ਤਾਂ ਉਹ ਠੀਕ ਦੇ ਕੇ ਗਿਆ ਇਹਨਾਂ ਨੂੰ। ਜਦੋਂ ਇਹਨਾਂ ਨੇ ਕੈਲਕੂਲੇਟ ਹੀ ਘੱਟ ਕੀਤਾ, ਮਰੇ ਬੰਦੇ ਦਾ ਇਹਨਾਂ ਨੇ ਕਰਤਾ 4 ਲੱਖ ਦੇਵਾਂਗੇ, ਉਹਦੇ ਨਾਲ 2 ਕਰੋੜ ਹੀ ਬਣਦਾ ਸਾਰਾ। 50 ਕੁ ਬੰਦੇ ਆਪਣੇ ਸ਼ਹੀਦ ਹੋਏ ਨੇ ਇਸ ਹੜ੍ਹਾਂ ਦੇ ਵਿੱਚ ਆ ਕੇ। ਸੋ ਜੇ 20-20, 25-25 ਲੱਖ ਕਰ ਦਿੰਦੇ ਤਾਂ ਹੋਰ ਵਾਧਾ ਜਾਣਾ ਸੀ। ਸੋ ਜਿੰਨੀ ਇਹਨਾਂ ਦੀ ਰਿਪੋਰਟ ਗਈ ਉਸ ਹਿਸਾਬ ਨਾਲ ਉਹਨਾਂ ਨੇ ਕੈਲਕੂਲੇਟ ਕਰਕੇ ਇਹਨਾਂ ਨੂੰ ਪੈਸੇ ਦੇਤੇ, ਫਿਰ ਤਾਂ ਉਹ ਠੀਕ ਹੀ ਕਰਕੇ ਗਿਆ। ਕਿ ਨਲਾਇਕੀ ਤਾਂ ਇਹਨਾਂ ਦੀ ਹੈ। ਚਾਹੀਦਾ ਸੀ 50,000 ਘੱਟੋ ਘੱਟ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ ਸੀ, ਬਾਕੀ ਲੱਖ ਲੱਖ ਰੁਪਈਆ ਕਿੱਲੇ ਦਾ ਉਹ ਦੇਣਾ ਚਾਹੀਦਾ ਜਿਹਨਾਂ 'ਚ ਮਿੱਟੀ ਭਰ ਗਈ, ਜਿਹੜੀ ਮਿੱਟੀ ਚੱਕਣੀ ਪਊਗੀ, ਬੰਨਾਂ ਦਾ ਅੱਡ ਕਰਨਾ ਚਾਹੀਦਾ ਸੀ।
ਜਿਹੜੀ ਸਕੀਮ ਦੀ ਗੱਲ ਕੀਤੀ ਗਈ ਇਹਨਾਂ ਨੇ ਕਿ ਜਿਹੜਾ ਇੱਕ ਰੇਤ ਦੀ ਰੇਤ ਹੈ ਉਹਦਾ ਖੇਤ ਆ, ਤਾਂ ਪਰ ਜਿਹੜੇ ਹੁਣ ਕਿਸਾਨ ਨੇ ਉਹ ਕਹਿੰਦੇ ਨੇ ਕਿ ਜਿਹੜੀ ਰੇਤ ਸਾਡੀ ਹੈ ਉਹ ਸਾਡੇ ਕੰਮ ਦੀ ਨਹੀਂ ਹੈਗੀ, ਸਾਡਾ ਨੁਕਸਾਨ ਡਬਲ ਹੋ ਚੁੱਕਾ। ਉਹਨੂੰ ਕੰਪੈਂਸੇਸ਼ਨ ਕਿਵੇਂ
ਦੇਖੋ, ਜਿਹੜੀ ਇਹ ਮਿੱਟੀ ਆਈ ਹੈ ਨਾ, ਇਹ ਗੱਲ ਕਿਸਾਨਾਂ ਦੀ ਬਿਲਕੁਲ ਠੀਕ ਹੈ। ਥੋੜੇ ਬਹੁਤੇ ਖੇਤਾਂ 'ਚ ਹੀ ਰੇਤੀ ਗਈ ਹੋਊਗੀ, ਨਹੀਂ ਤਾਂ ਦੂਜੀ ਮਿੱਟੀ ਹੈ, ਇਹ ਤਾਂ ਚੱਕਣੀ ਪਏਗੀ। ਪਤਾ ਨਹੀਂ ਇਹਦੇ 'ਚ ਫਸਲ ਹੋਏਗੀ, ਪਤਾ ਨਹੀਂ ਨਹੀਂ ਹੋਏਗੀ, ਇਹ ਤਾਂ ਚੱਕਣੀ ਪਏਗੀ ਤੇ ਬਹੁਤ ਵੱਡਾ ਖਰਚਾ ਆਏਗਾ। ਉਹ ਤਾਂ ਇਹ ਬਿਲਕੁਲ ਹੀ ਐਵੇਂ ਉਹਨਾਂ ਦੀਆਂ ਗੱਲਾਂ ਨੇ, ਇਹਦੇ ਨਾਲ ਕੋਈ ਕਿਸਾਨ ਨੂੰ ਬੜਾ ਫਾਇਦਾ ਨਹੀਂ ਹੋਣਾ।
ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਵੇਂ ਦਾ ਫੈਸਲਾ ਲਿਆ ਗਿਆ ਕਿ ਹੁਣ ਜਿਹੜਾ ਵਾ ਹੜ੍ਹ ਪ੍ਰਭਾਵਿਤ ਇਲਾਕਾ ਵਾ, ਕਿਵੇਂ ਦਾ ਕੋਈ ਇਹਦੇ 'ਚ ਰਣਨੀਤੀ ਤਿਆਰ ਕੀਤੀ ਗਈ?
ਅਸੀਂ ਇਹਨਾਂ ਨੂੰ ਦੱਸਿਆ ਸਾਰਾ, ਮੈਂ ਪਹਿਲਾਂ ਵੀ ਜਿਵੇਂ ਬੋਲਦੇ ਨੇ ਵੀ ਦੱਸਿਆ, ਅਸੀਂ ਹਰਾ ਚਾਰਾ, ਤੂੜੀ, ਬੀ, ਦਵਾਈਆਂ, ਡਾਕਟਰਾਂ ਦੀਆਂ ਟੀਮਾਂ, ਪਸ਼ੂਆਂ ਦੀਆਂ ਡਾਕਟਰਾਂ ਦੀਆਂ ਟੀਮਾਂ, ਬਾਕੀ ਜਿੰਨੇ ਡੀਜ਼ਲ, ਜਿੱਥੇ ਜਿੱਥੇ ਵੀ ਜੋ ਚੀਜ਼ ਦੀ ਲੋੜ ਹੋਏਗੀ ਹਰ ਪਿੰਡ ਦੇ ਮੁਤਾਬਕ, ਉਵੇਂ ਜਿਹੀ ਅਸੀਂ ਸਾਰੀਆਂ ਉਹ ਕਰਾਂਗੇ।
ਧੰਨਵਾਦ।